ਹੁਸ਼ਿਆਰਪੁਰ ਦੇ ਵਿੱਚ ਅਸਲੀ ਕਿੰਨਰਾਂ ਨੇ ਫੜ ਲਿਆ ਨਕਲੀ ਕਿੰਨਰ, ਜੋ ਕਿੰਨਰ ਬਣ ਕੇ ਲੋਕਾਂ ਤੋਂ ਪੈਸੇ ਮੰਗਦਾ ਸੀ। ਤਾਂ ਇਸ ਦੀ ਭਿਣਕ ਲੱਗੀ ਅਸਲੀ ਕਿੰਨਰਾਂ ਨੂੰ, ਫਿਰ ਮੌਕੇ ਦੇ ਉੱਤੇ ਹੀ ਕੱਪੜੇ ਉਤਰਵਾ ਲਏ ਉਸਦੇ, ਕਹਿੰਦੇ ਦਿਖਾ ਤੂੰ ਕਿਹੜਾ ਕਿੰਨਰ ਆ। ਤਾਂ ਉਹ ਕੀ ਨਿਕਲਿਆ? ਉਹ ਸੀ ਇੱਕ ਨਕਲੀ ਕਿੰਨਰ, ਇੱਕ ਮੁੰਡਾ ਜੋ ਕਿ ਕਿੰਨਰ ਬਣ ਕੇ ਲੋਕਾਂ ਤੋਂ ਪੈਸੇ ਮੰਗਦਾ ਸੀ। ਪਰ ਅਸਲੀ ਕਿੰਨਰਾਂ ਦੇ ਜਦੋਂ ਅੜਿੱਕੇ ਆਇਆ, ਫਿਰ ਉਹਨਾਂ ਦੇ ਵੱਲੋਂ ਨਾਲੇ ਤਾਂ ਕੀਤੀ ਛਿੱਤਰ ਪਰੇਡ ਤੇ ਨਾਲੇ ਪ੍ਰਸ਼ਾਸਨ ਨੂੰ ਕੀਤੀ ਅਪੀਲ ਤੇ ਨਾਲੇ ਫਿਰ ਉਸ ਦੀ ਬਣਾਈ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਰਤੀ ਅਪਲੋਡ, ਜਿਸ ਤੋਂ ਬਾਅਦ ਇਹ ਵੀਡੀਓ ਅੱਗ ਦੇ ਵਾਂਗ ਵਾਇਰਲ ਹੋ ਗਈ ਹੈ। ਤਾਂ ਹੁਸ਼ਿਆਰਪੁਰ ਦੇ ਵਿੱਚ ਜੋ ਹਲਕਾ ਆ, ਇੱਕ ਰਚਨਾ ਮਹੰਤ, ਜਿਨ੍ਹਾਂ ਦੇ ਵੱਲੋਂ ਇਸ ਨਕਲੀ ਕਿੰਨਰ ਨੂੰ ਫੜਿਆ ਗਿਆ, ਉਹਨਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਆ, ਕਿਹੜਾ ਮੁਹੱਲਾ, ਕਿਹੜੇ ਮੁਹੱਲੇ ਦੇ ਵਿੱਚ ਇਹ ਕਿੰਨਰ ਪਹੁੰਚਿਆ ਤੇ ਰਚਨਾ ਮਹੰਤ ਦੇ ਗੁਰੂ ਕਿਹੜੇ ਨੇ, ਕਦੋਂ ਤੋਂ ਕੰਮ ਕਰ ਰਹੇ ਨੇ। ਅਸਲੀ ਜੋ ਕਿੰਨਰ ਨੇ ਆਪਣੇ ਆਪ ਨੂੰ ਮੰਨਦੇ ਨੇ ਤੇ ਉਹਨਾਂ ਨੇ ਨਕਲੀ ਕਿੰਨਰ ਜੋ ਫੜਿਆ ਤੇ ਉਹ ਫੜਨ ਤੋਂ ਬਾਅਦ ਵੀਡੀਓ ਬਣਾਈ ਤੇ ਰਚਨਾ ਮਹੰਤ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਵੀ ਕੀਤੀ ਆ। ਸੁਣਾਉਂਦੇ ਆ ਤੁਹਾਨੂੰ ਵੀਡੀਓ ਵੀ।
ਹੈਂ? ਇਹ ਕੀ ਹੈ?
ਗੁਰੂ, ਫਿਰ ਗਲਤ ਗੱਲ ਆ।
ਛੱਡੂੰਗੀ ਨਹੀਂ ਪੁੱਤ ਹੁਣ ਮੈਂ ਤੈਨੂੰ।
ਮਾਫ ਕਰ ਦਿਓ।
ਹਾਂ, ਇਹ ਵੀਡੀਓ ਹੁਣ ਤੈਨੂੰ ਨਹੀਂ ਪਤਾ। ਬੋਲ, ਇੱਧਰ ਨੂੰ ਗੱਲ ਕਰ। ਦੱਸ ਕਿਹਦਾ ਚੇਲਾ ਆ?
ਮੈਂ ਗੁਰੂ ਕਿਸੇ ਮੈਂ ਕਿਸੇ ਨੂੰ ਚੇਲਾ ਕਿਸੇ ਨੂੰ ਨਾ, ਠੀਕ ਹੈ?
ਖੜਾ ਹੋ ਇੱਥੇ। ਇੱਧਰ ਫੇਸ ਕਰ ਉੱਪਰ। ਹੈਂ?
ਗੁਰੂ, ਇਹ ਤਾਂ ਫਿਰ ਗਲਤ ਗੱਲ ਆ।
ਕਿਹਦਾ ਚੇਲਾ, ਕਿਹਦਾ?
ਤੁਹਾਡੇ ਨਾਲ ਮੰਗਦੇ ਤੁਸੀਂ ਇਹਨਾਂ ਉਹਨਾਂ ਮੈਂ ਤਾਂ ਚੜੀ ਇੱਥੋਂ ਆ ਇੰਨੇ ਚਿਰਾਂ ਬਾਅਦ, ਠੀਕ ਆ।
ਕਿਹਦਾ ਚੇਲਾ ਪਹਿਲਾਂ? ਇੱਧਰ ਪਹਿਲਾਂ ਗੱਲ ਕਰ। ਇੱਧਰ ਕਹਿ।
ਮੈਨੂੰ ਤੁਸੀਂ ਰੋਜ਼ ਰੋਜ਼ ਦੇਖਿਆ।
ਤੂੰ ਰੁਕਿਆ ਕਿਉਂ ਨਹੀਂ ਜਦ ਤੈਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਰੁਕ ਜਾ।
ਗੱਲ ਸੁਣੋ ਗੁਰੂ, ਮੈਂ ਰੋਜ਼ ਰੋਜ਼ ਨਹੀਂ ਮੰਗਦੀ, ਠੀਕ ਹੈ ਨਾ?
ਆਹ ਦੇਖੋ ਜੀ, ਮੈਂ ਸਾਰੇ ਪ੍ਰਸ਼ਾਸਨ ਨੂੰ ਕਹਿ ਰਹੀ ਹਾਂ, ਪੂਰੇ ਹੁਸ਼ਿਆਰਪੁਰ ਨੂੰ ਕਹਿ ਰਹੀ ਹਾਂ, ਬੱਸ ਅੱਡੇ ਤੋਂ ਮੈਂ ਬੋਲਦੀ ਹਾਂ ਰਚਨਾ ਮਹੰਤ। ਇਹ ਸਾਰਾ ਏਰੀਆ ਜਿੰਨਾ ਵੀ ਹੈਗਾ, ਇਹ ਮੇਰੇ ਗੀਤਾ ਮਹੰਤ, ਮੇਰੀ ਗੀਤਾ ਗੁਰੂ ਜੀ ਦਾ ਆ। ਸੁਭਾਸ਼ ਨਗਰ ਸਾਡਾ ਮੇਨ ਜੱਦੀ ਡੇਰਾ ਆ। ਆਹ ਦੇਖੋ, ਇਹਨਾਂ ਨੇ ਬੱਸ ਅੱਡੇ, ਘੋੜੇ ਵਾਲਾ ਚੌਂਕ, ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਗੰਦ ਪਾਇਆ। ਤੁਸੀਂ ਇਹਨਾਂ ਦੇ ਪਹਿਲਾਂ ਕਾਰਵਾਈ ਕੀਤੀ ਜਾਵੇ। ਇਹ ਨਸ਼ਾ ਕਰਦੇ ਆ।
ਇਹ ਮਹੰਤ ਜੀ ਨਕਲੀ ਮਹੰਤ ਆ, ਇਹ ਨਕਲੀ ਮਹੰਤ ਆ।
ਇਹ ਮੁੰਡੇ ਆ।
ਮੁੰਡੇ ਆ? ਕਾਹਦੇ ਮੁੰਡੇ?
ਮੁੰਡੇ ਆ।
ਕੋਈ ਨਹੀਂ।
ਮੈਂ ਦਿਖਾ ਦੂੰਗੀ ਹੁਣੇ।
ਆ ਕੇ ਗੁਰੂ ਮੈਂ ਕੌਣ ਨੇ ਮੁੰਡੇ?
ਦਿਖਾ ਦੂੰਗੀ। ਹੋਰ ਕੀ ਹੈ? ਹੋਰ ਕੀ ਹੈ? ਹੋਰ ਕੀ ਹੈ?
ਕਾਹਦੋਂ ਜ਼ਮਾਨੇ ਘੁੰਮਦੇ ਐਵੇਂ ਤੁਸੀਂ?
ਇੱਧਰ ਆ ਕੇ।
ਪਹਿਲਾਂ ਮੇਰੀ ਗੱਲ ਸੁਣੋ, ਠੀਕ ਇੱਥੇ ਛੱਡ, ਮੇਰਾ ਹੱਥ ਛੱਡ ਮੇਰੇ, ਮੈਂ ਇੱਥੇ
ਇੱਥੇ ਖੜਾ ਹੋ। ਫੜੀ ਜਰਾ ਮੇਰੀ ਛਾਪ।
ਨਹੀਂ, ਪਹਿਲਾਂ ਤੂੰ ਦੱਸ, ਤੂੰ ਮੁੰਡਾ ਨਹੀਂ ਹੈਗਾ?
ਦੱਸ।
ਨਹੀਂ, ਸਿਰਫ ਮੁੰਡੇ ਹੈਗੇ।
ਦੱਸ, ਇੱਥੇ ਕੀ ਕਰਦਾ ਸੀ ਤੂੰ?
ਗੁਰੂ, ਕੁਛ ਨਹੀਂ ਸੀ ਕਰਦੀ ਮੈਂ, ਠੀਕ ਆ ਨਾ?
ਤੈਨੂੰ ਮੈਂ ਜਦ ਉੱਥੇ ਆਵਾਜ਼ ਮਾਰੀ, ਤੂੰ ਕਿਉਂ ਨਹੀਂ ਰੁਕਿਆ?
ਤੁਸੀਂ ਤਾਂ ਗੁਰੂ ਇੰਨੇ, ਮੇਰੀ ਗੱਲ ਸੁਣ, ਮੈਂ ਕੱਲੀ ਸੀ, ਤੁਸੀਂ ਤੁਸੀਂ ਕੀ ਕਰਦੇ?
ਤੈਨੂੰ ਜਦ ਬੱਸ ਅੱਡੇ ਵਾਲੇ ਮੁੰਡੇ, ਜਦ ਤੈਨੂੰ ਬੱਸ ਅੱਡੇ ਵਾਲੇ ਮੁੰਡੇ ਕਹਿੰਦੇ, ਘੋੜੇ ਵਾਲੇ ਚੌਂਕ ਵਾਲੇ ਮੁੰਡੇ ਕਹਿੰਦੇ, ਸਾਡੇ ਮਹੱਲੇ ਵਾਲੇ ਮੁੰਡੇ ਕਹਿੰਦੇ ਕਿ ਮਹੰਤ ਜੀ ਤੁਸੀਂ ਇੱਧਰ
ਹਾਏ, ਮੈਂ ਤਾਂ ਗੁਰੂ ਆਈ ਨਹੀਂ, ਅੱਜ ਆਈ, ਤੁਸੀਂ ਮੈਨੂੰ ਵੀ ਵੇਖ ਲਿਆ।
ਕਿੱਥੇ?
ਅੱਗੇ ਤੁਸੀਂ ਵੇਖਿਆ?
ਤੇਰਾ ਪਰਸ ਕਿੱਥੇ?
ਉਹ ਤੇ ਮੇਰੀ ਗੱਲ ਸੁਣੋ, ਤੁਸੀਂ ਉੱਥੇ ਗੀਤਾ ਪਹਿਲੇ ਮੇਰੀ ਗੱਲ ਸੁਣੋ।
ਇੱਧਰ ਖੜਾ ਹੋ ਕੇ। ਇੱਧਰ, ਇੱਥੇ ਖੜਾ ਹੋ ਕੇ ਬੋਲ।
ਤੁਸੀਂ ਮੈਨੂੰ ਬੁਲਾ ਕੇ ਨਹੀਂ ਗਈ ਮੈਂ ਤਾਂ ਕੱਲ ਵੀ ਗੀਤਾ ਮਹੰਤ ਨੂੰ ਬੁਲਾ ਕੇ ਗਈ ਉੱਥੇ, ਠੀਕ ਹੈ ਨਾ ਗੁਰੂ ਜੀ?
ਇੱਥੇ ਖੜਾ ਹੋ ਕੇ ਬੋਲ। ਕਿਹਨੂੰ?
ਗੁਰੂ ਨੂੰ ਮੈਂ ਇੱਥੇ ਖੜੇ ਸੀਗੇ।
ਗੁਰੂ ਮੇਰੀ ਨਹੀਂ ਕਿਸੇ ਨਾਲ ਵੀ ਬੋਲਦੀ, ਨਾ ਮੇਰੇ ਗੁਰੂ ਬਜ਼ੁਰਗ ਹੈ।
ਉਹਨਾਂ ਦੀ 78 ਸਾਲ ਦੀ ਉਮਰ ਹੋ ਚੱਲੀ, ਗੁਰੂ ਮੇਰੇ ਬਜ਼ੁਰਗ ਆ, ਉਹ ਘਰੋਂ ਬਾਹਰ ਨਹੀਂ ਨਿਕਲਦੇ, ਮੈਂ ਹੀ ਸਾਰਾ ਦੇਖਦੀ ਆ ਕੰਮ ਧੰਦਾ। ਇਹ ਮੇਰੇ ਮਹੱਲਿਆਂ 'ਚ ਵੀ ਗੰਦ ਪਾਉਂਦੇ, ਸ਼ਹਿਰ 'ਚ ਵੀ ਗੰਦ ਇਹ ਹਟਦੇ ਨਹੀਂ।
ਇਹ ਡੁਪਲੀਕੇਟ ਇਹ ਡੁਪਲੀਕੇਟ ਬੰਦੇ ਆ।
ਹਾਂ, ਨਹੀਂ ਤਾਂ ਦੇਖ ਲਓ।
ਗੱਲ ਸੁਣੋ ਗੁਰੂ, ਗਏ ਨੇ ਨਾ ਠੀਕ ਹੈ।
ਮੈਂ ਹੁਣੇ ਦਿਖਾ ਦਿੰਦੀ ਹਾਂ।
ਲੋੜ ਹੈ, ਠੀਕ ਹੈ ਨਾ?
ਹੈਂ?
ਮਹੱਲੇ 'ਚ ਨਹੀਂ ਅਸੀਂ ਜਾਂਦੇ ਤੁਹਾਡੇ, ਠੀਕ ਹੈ ਨਾ?
ਮਹੱਲਿਆਂ 'ਚ ਤੁਸੀਂ ਆਉਂਗੇ ਤੇ ਤੂੰ।
ਮੈਂ ਗਈ ਨਹੀਂ ਗੁਰੂ, ਮੈਂ